BJP ਦੇ ਵੱਲੋਂ ਤਿੰਨ ਹੋਰ ਵਿਧਾਇਕਾਂ ਨੂੰ ਜਿਹੜਾ ਕਿ ਉਮੀਦਵਾਰਾਂ ਨੂੰ ਜਿਹੜਾ ਕਿ ਸਿਆਸੀ ਅਖਾੜੇ ਦੇ ਵਿੱਚ ਉਤਾਰ ਦਿੱਤਾ ਹੈ। ਤੇ ਦੱਸ ਦਈਏ ਕਿ BJP ਦੇ ਵੱਲੋਂ ਅੱਜ ਦੂਜੀ ਲਿਸਟ ਜਾਰੀ ਕਰ ਦਿੱਤੀ ਹੈ ਤੇ ਜਿਸ ਦੇ ਵਿੱਚ ਤਿੰਨ ਉਮੀਦਵਾਰਾਂ ਨੂੰ ਟਿਕਟ ਮਿਲ ਚੁੱਕੀ ਹੈ। ਤੇ ਦੱਸ ਦਈਏ ਕਿ BJP ਦੇ ਵੱਲੋਂ ਜਿਹੜਾ ਕਿ ਮਲੂਕਾ ਦੀ ਨੂੰਹ ਨੂੰ ਟਿਕਟ ਦਿੱਤੀ ਗਈ ਹੈ ਤੇ ਬੀਤੇ ਦਿਨਾਂ ਦੇ ਵਿੱਚ ਪਰਮਪਾਲ ਕੌਰ ਸੰਧੂ ਨੇ ਜਿਹੜਾ ਕਿ BJP ਨੂੰ ਜੁਆਇਨ ਕੀਤਾ ਤੇ IAS ਤੋਂ ਅਸਤੀਫਾ ਦੇ ਕੇ BJP ਦੇ ਵਿੱਚ ਐਂਟਰੀ ਮਾਰੀ ਤੇ ਹੁਣ ਉਹਨਾਂ ਨੂੰ ਟਿਕਟ ਮਿਲ ਚੁੱਕੀ ਹੈ। ਤੇ ਉੱਥੇ ਹੀ ਅਕਾਲੀ ਦਲ ਦੇ ਵਿੱਚ ਮੌਜੂਦ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਨੂੰ ਜਿਹੜਾ ਕਿ ਬਠਿੰਡਾ ਤੋਂ BJP ਨੇ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ ਤੇ ਜਿਸ ਤੋਂ ਬਾਅਦ ਹੁਣ ਬਾਕੀਆਂ ਨੂੰ ਟੱਕਰ ਦੇਣ ਦੇ ਲਈ BJP ਵੀ ਆ ਗਈ ਹੈ। ਤੇ ਉੱਥੇ ਹੀ ਤਿੰਨ ਉਮੀਦਵਾਰਾਂ ਦੀ ਲਿਸਟ ਜਾਰੀ ਹੋਈ ਹੈ ਤੇ ਜਿਸ ਦੇ ਵਿੱਚ ਬਠਿੰਡਾ ਦੇ ਵਿੱਚੋਂ ਪਰਮਪਾਲ ਕੌਰ ਨੂੰ ਜਿਹੜੀ ਕਿ ਟਿਕਟ ਮਿਲੀ ਤੇ ਮਨਦੀਪ ਸਿੰਘ ਮੰਨਾ ਨੂੰ ਖਡੂਰ ਸਾਹਿਬ ਤੋਂ ਤੇ ਹੁਸ਼ਿਆਰਪੁਰ ਤੋਂ ਜਿਹੜੇ ਕਿ ਅਨੀਤਾ ਸੋਮ ਪ੍ਰਕਾਸ਼ ਨੂੰ ਜਿਹੜਾ ਕਿ ਟਿਕਟ ਦਿੱਤੀ ਗਈ ਹੈ। ਤੇ ਦੱਸ ਦਈਏ ਕਿ ਇਹ BJP ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੇ ਪਹਿਲਾਂ 6 ਉਮੀਦਵਾਰਾਂ ਨੂੰ ਲੈ ਕੇ ਐਲਾਨ ਹੋਇਆ ਤੇ ਜਿਸ ਤੋਂ ਬਾਅਦ ਇਹ 6 ਉਮੀਦਵਾਰ ਸੀਗੇ ਦਿਨੇਸ਼ ਸਿੰਘ ਬੱਬੂ ਗੁਰਦਾਸਪੁਰ ਤੋਂ ਤੇ ਹੰਸਰਾਜ ਹੰਸ ਫਰੀਦਕੋਟ ਤੋਂ, ਰਵਨੀਤ ਬਿੱਟੂ ਨੂੰ ਲੁਧਿਆਣਾ ਤੋਂ ਚੁਣਿਆ ਗਿਆ ਤੇ ਪਰਨੀਤ ਕੌਰ ਪਟਿਆਲਾ ਤੋਂ ਜਿਹੜੇ ਕਿ ਕੈਂਡੀਡੇਟ ਐਲਾਨੇ ਗਏ, ਤਰਨਜੀਤ ਸੰਧੂ ਜਿਹੜੇ ਕਿ ਅੰਮ੍ਰਿਤਸਰ ਤੋਂ ਤੇ ਸੁਸ਼ੀਲ ਰਿੰਕੂ ਨੂੰ ਜਿਹੜਾ ਕਿ ਜਲੰਧਰ ਤੋਂ। ਤੇ ਦੱਸ ਦਈਏ ਕਿ ਪਹਿਲਾਂ 6 ਨਾਮ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਾਰੇ ਗਏ ਤੇ ਅੱਜ ਤਿੰਨ ਜਿਹੜੇ ਹੋਰ ਨਾਮ ਆ ਜਿਹੜੇ ਕਿ BJP ਨੇ ਐਲਾਨ ਕਰ ਦਿੱਤੇ ਤੇ BJP ਦੇ ਵੱਲੋਂ ਤਿੰਨ ਹੋਰ ਜਿਹੜੇ ਕਿ ਨਾਮ ਉਮੀਦਵਾਰ ਆ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਾਰ ਦਿੱਤੇ ਗਏ ਤੇ ਜਿਸ ਦੇ ਵਿੱਚ ਬਠਿੰਡਾ ਤੋਂ ਪਰਮਪਾਲ ਕੌਰ, ਦੱਸ ਦਈਏ ਕਿ ਸਿਕੰਦਰ ਸਿੰਘ ਮਲੂਕਾ ਨੂੰ ਲੈ ਕੇ ਲਗਾਤਾਰ ਚਰਚਾਵਾਂ ਹੋ ਰਹੀਆਂ ਸੀ ਕਿ ਉਹ ਅਕਾਲੀ ਦਲ ਨੂੰ ਛੱਡ ਸਕਦੇ ਨੇ, ਪਰੰਤੂ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਸਪਸ਼ਟੀਕਰਨ ਕੀਤਾ ਕਿ ਮੈਂ ਅਕਾਲੀ ਸੀ, ਅਕਾਲੀ ਅਤੇ ਹਮੇਸ਼ਾ ਹੀ ਅਕਾਲੀ ਰਹਾਂਗਾ। ਤੇ ਜਿਸ ਤੋਂ ਬਾਅਦ ਉਹਨਾਂ ਦੀ ਨੂੰਹ ਤੇ ਪੁੱਤ ਨੇ BJP ਨੂੰ ਜੁਆਇਨ ਕਰ ਲਿਆ ਤੇ BJP ਤੋਂ ਜੁਆਇਨ ਹੋਣ ਤੋਂ ਬਾਅਦ ਹੁਣ ਬਠਿੰਡਾ ਤੋਂ ਪਰਮਪਾਲ ਕੌਰ ਨੂੰ ਟਿਕਟ ਮਿਲ ਗਈ ਹੈ। ਤੇ ਦੱਸ ਦਈਏ ਕਿ ਉੱਥੇ ਹੁਣ ਬਾਕੀਆਂ ਨੂੰ ਟੱਕਰ ਦਿੱਤੀ ਜਾਵੇਗੀ ਤੇ ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਲੱਖਾ ਸਿੰਘ ਸਿਧਾਣਾ ਨੂੰ ਚੁਣਿਆ ਗਿਆ ਤੇ ਦੂਜੇ ਪਾਸੇ ਬਠਿੰਡਾ ਤੋਂ ਹਜੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਲਿਸਟ ਬਠਿੰਡਾ ਤੋਂ ਨਹੀਂ ਜਾਰੀ ਕੀਤੀ ਗਈ ਤੇ ਜਿਸ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਨੇ ਕੱਲ ਦਾਅਵਾ ਕੀਤਾ ਤੇ ਉਹਨਾਂ ਨੇ ਕਿਹਾ ਕਿ ਜੇਕਰ ਲਿਸਟ ਜਾਰੀ ਹੁੰਦੀ ਹੈ ਤਾਂ ਬਠਿੰਡਾ ਤੋਂ ਮੈਂ ਚੋਣ ਜ਼ਰੂਰ ਲੜਾਂਗੀ ਤੇ ਬਠਿੰਡਾ ਮੇਰਾ ਪਰਿਵਾਰ ਹੈ। ਤੇ ਜਿਸ ਦੇ ਵਿੱਚ ਇਸ ਗੱਲ ਤੋਂ ਬਾਅਦ ਹੁਣ ਮਲੂਕਾ ਦੀ ਨੂੰਹ ਨੂੰ ਜਿਹੜਾ ਕਿ ਟਿਕਟ ਦੇ ਦਿੱਤੀ ਹੈ ਤੇ ਉੱਥੇ ਹੀ ਮਨਦੀਪ ਸਿੰਘ ਮੰਨਾ ਨੂੰ ਖਡੂਰ ਸਾਹਿਬ ਤੋਂ ਐਲਾਨਿਆ ਗਿਆ ਤੇ ਹੁਸ਼ਿਆਰਪੁਰ ਤੋਂ ਅਨੀਤਾ ਸੋਮ ਪ੍ਰਕਾਸ਼ ਨੂੰ ਜਿਹੜਾ ਕਿ ਟਿਕਟ ਮਿਲ ਗਈ ਹੈ।
ਤੇ ਉੱਥੇ ਹੀ ਲਗਾਤਾਰ ਚਰਚਾਵਾਂ ਇਸ ਗੱਲ ਨੂੰ ਲੈ ਕੇ ਹੋਈਆਂ ਪਈਆਂ ਨੇ, ਸਿਆਸਤ ਦੇ ਵਿੱਚ ਹਲਚਲ ਹੈ ਜਿਹੜੀ ਤੇਜ਼ ਹੋਈ ਹੋਈ ਹੈ। ਤੇ ਪਹਿਲਾਂ ਆਮ ਆਦਮੀ ਪਾਰਟੀ ਨੇ ਆਪਣੇ ਸਾਰੇ ਉਮੀਦਵਾਰ ਜਿਹੜੇ ਕਿ ਅੱਜ ਐਲਾਨ ਦਿੱਤੇ ਗਏ ਨੇ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ 7 ਉਮੀਦਵਾਰਾਂ ਨੂੰ ਸਿਆਸੀ ਅਖਾੜੇ ਦੇ ਵਿੱਚ ਉਤਾਰਿਆ ਗਿਆ ਤੇ ਜਿਸ ਦੇ ਦੌਰਾਨ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਵੱਲੋਂ ਵੀ 4 ਕੈਂਡੀਡੇਟਾਂ ਨੂੰ ਲੈ ਕੇ ਲਿਸਟ ਜਾਰੀ ਹੋ ਗਈ, ਪਰੰਤੂ ਅੱਜ BJP ਨੇ ਵੀ 3 ਹੋਰ ਉਮੀਦਵਾਰਾਂ ਤੇ ਪੱਕੀ ਮੋਹਰ ਲਾ ਦਿੱਤੀ ਹੈ। ਤੇ ਬਠਿੰਡਾ ਤੋਂ ਪਰਮਪਾਲ ਕੌਰ ਸਿੱਧੂ ਸਾਹਮਣੇ ਆ ਰਹੇ ਨੇ ਤੇ ਬੀਤੇ ਦਿਨਾਂ ਦੇ ਵਿੱਚ ਇਹਨਾਂ ਨੇ IAS ਤੋਂ ਅਸਤੀਫਾ ਦਿੱਤਾ ਤੇ ਜਿਸ ਦੇ ਵਿੱਚ BJP ਦੇ ਵਿੱਚ ਐਂਟਰੀ ਕੀਤੀ ਤੇ ਜਿਸ ਦੇ ਦੌਰਾਨ ਹੁਣ ਖਡੂਰ ਸਾਹਿਬ ਤੋਂ ਮੰਨਾ ਨੂੰ ਜਿਹੜਾ ਕਿ ਦਾਅਵੇਦਾਰੀ ਜਿਹੜੀ ਕਿ ਕਹੀ ਜਾ ਰਹੀ ਸੀ, ਪਰੰਤੂ ਹੁਣ BJP ਦੇ ਵੱਲੋਂ ਐਲਾਨ ਵੀ ਕਰ ਦਿੱਤਾ ਹੈ। ਤੇ ਦੂਜੇ ਪਾਸੇ ਹੁਸ਼ਿਆਰਪੁਰ ਤੋਂ ਜਿਹੜੇ ਕਿ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਮਿਲੀ ਹੈ ਤੇ BJP ਦੇ ਵੱਲੋਂ ਅੱਜ ਫਿਰ ਤੋਂ ਜਿਹੜੀ ਦੂਜੀ ਲਿਸਟ ਜਾਰੀ ਕੀਤੀ ਗਈ, ਉਮੀਦਵਾਰਾਂ ਦਾ ਐਲਾਨ ਹੋਇਆ ਤੇ ਹੁਣ ਜਿਹੜਾ ਵਿਰੋਧੀਆਂ ਨੂੰ ਟੱਕਰ ਦਿੱਤੀ ਜਾਵੇਗੀ। ਤੇ 1 ਜੂਨ ਨੂੰ ਦੱਸ ਦਈਏ ਕਿ ਲੋਕ ਸਭਾ ਚੋਣਾਂ ਨੇ ਤੇ 4 ਜੂਨ ਨੂੰ ਵੋਟਾਂ ਪੈਣਗੀਆਂ ਤੇ ਕੌਣ ਕਿੱਥੇ ਬਾਜੀ ਮਾਰੇਗਾ, ਇਸ ਦਾ ਜਿਹੜਾ ਕਿ ਰਿਜ਼ਲਟ 4 ਜੂਨ ਨੂੰ ਦੇਖਣ ਨੂੰ ਮਿਲੇਗਾ। ਤੇ ਜਿਸ ਤੋਂ ਪਹਿਲਾਂ ਹੀ ਸਿਆਸਤ ਦੇ ਵਿੱਚ ਪੂਰਨ ਤੌਰ ਤੇ ਹਲਚਲ ਹੈ ਜਿਹੜੀ ਤੇਜ਼ ਹੋਈ ਹੋਈ ਹੈ, ਪੂਰਨ ਤੌਰ ਤੇ ਸਿਆਸਤ ਭਖੀ ਹੋਈ ਹੈ। ਤੇ ਅੱਜ BJP ਦੇ ਵੱਲੋਂ 3 ਉਮੀਦਵਾਰਾਂ ਨੂੰ ਲੈ ਕੇ ਜਿਹੜਾ ਲਿਸਟ ਜਾਰੀ ਕਰ ਦਿੱਤੀ ਹੈ, ਦੂਜੀ ਲਿਸਟ ਜਾਰੀ ਹੋਈ ਹੈ ਤੇ ਜਿਸ ਦੇ ਵਿੱਚ 3 ਉਮੀਦਵਾਰਾਂ ਤੇ ਪੱਕੀ ਮੋਹਰ ਲੱਗੀ ਹੈ।